ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨਜਾਇਜ਼ ਕਬਜ਼ਿਆਂ ਨੂੰ ਹਟਾ ਕੇ ਸ਼ਹਿਰ ਨੂੰ ਸੁੰਦਰ ਬਣਾਉਣਾ ਅਤੇ ਮਿਸ਼ਨ ਕਲੀਨ ਖੰਨਾ ਗਰੀਨ ਖੰਨਾ ਦੀ ਮੁਹਿੰਮ ਤਹਿਤ ਮੁੱਖ ਮਾਰਗ, ਸਰਵਿਸ ਰੋਡ ਅਤੇ ਹੋਰ ਖੇਤਰਾਂ ਵਿੱਚ ਬੂਟੇ ਲਗਾ ਕੇ ਸ਼ਹਿਰ ਨੂੰ ਸੁੰਦਰ ਬਣਾਉਣ ਦੀ ਮੁਹਿੰਮ ਦੀ ਸ਼ੁਰੂਆਤ ਹਲਕਾ ਖੰਨਾ ਦੇ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨੇ ਜੀਟੀ ਰੋਡ ਦੇ ਆਰਮੀ ਗਰਾਊਂਡ ਦੇ ਬਾਹਰ ਬੂਟੇ ਲਗਾ ਕੇ ਕੀਤੀ। ਵਿਧਾਇਕ ਤਰਨਪ੍ਰੀਤ ਸੌਂਦ ਨੇ ਸ਼ਹਿਰ ਵਾਸੀਆਂ ਤੋਂ ਸਹਿਯੋਗ ਦੀ ਮੰਗ ਕਰਦਿਆਂ ਕਿਹਾ ਕਿ ਸ਼ਹਿਰ ਨੂੰ ਸੁੰਦਰ ਬਣਾਉਣ ਵਿੱਚ ਸ਼ਹਿਰ ਵਾਸੀ ਉਹਨਾਂ ਦਾ ਸਹਿਯੋਗ ਦੇਣ। ਉਹਨਾਂ ਇਹ ਵੀ ਕਿਹਾ ਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ, ਪਰ ਉਹਨਾਂ ਅਤੇ ਉਹਨਾਂ ਦੇ ਬੱਚਿਆਂ ਨੂੰ ਇੱਕੋ ਸ਼ਹਿਰ ਵਿੱਚ ਰਹਿਣਾ ਪੈਂਦਾ ਹੈ। ਇਸ ਲਈ ਉਹਨਾਂ ਦਾ ਮੁੱਖ ਉਦੇਸ਼ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣਾ ਹੈ। ਇਸ ਲਈ ਸ਼ਹਿਰ ਵਾਸੀਆਂ ਦੇ ਸਹਿਯੋਗ ਦੀ ਉਹਨਾਂ ਨੇ ਕਿਹਾ ਕਿ ਸਾਨੂੰ ਲੋੜ ਹੈ।
ਸ਼ਹਿਰ 'ਚ ਕਦੇ ਵੀ ਨਹੀਂ ਹੋਇਆ ਕਿ ਗ੍ਰੀਨਰੀ ਨੂੰ ਲੈ ਕੇ ਤੁਸੀਂ ਇੱਕ ਕੋਈ ਬੀੜਾ ਉਠਾਇਆ, ਕੀ ਮ- ਕੀ ਪੂਰਾ ਇਹ, ਅ, ਸਕੀਮ ਹੈ ਜੀ, ਕੀ?
ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ। ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ। ਕਾਰਨ ਕੀ ਹੈ? ਹਮੇਸ਼ਾ ਸੰਗਤ ਮਹਾਨ ਹੁੰਦੀ ਹੈ, ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ। ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਵੱਧ ਚੜ੍ਹ ਕੇ ਜੋ ਮੇਰਾ ਸਾਥ ਦਿੱਤਾ ਹੈ, ਮੈਂ ਇਸ ਗੱਲ ਲਈ ਹਮੇਸ਼ਾ ਧੰਨਵਾਦੀ ਹਾਂ। ਔਰ ਮੇਰਾ ਉੱਤਰਦਾਇਤਵ ਬਣਦਾ ਸੀ, ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦੇਈਏ। ਸੋ ਅੱਜ ਪੂਰੇ ਪ੍ਰਸ਼ਾਸਨ ਨੇ ਨਾਲ ਰਲ ਕੇ, ਪੂਰੀ ਟੀਮ ਨੇ ਨਾਲ ਰਲ ਕੇ, ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ, ਸਾਡੇ ਨਾਲ ਨਗਰ ਕੌਂਸਲ ਦੇ ਈਓ ਵੀ ਖੜ੍ਹੇ ਨੇ, ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ। ਔਰ ਇਹਦੇ ਲਈ ਅਸੀਂ ਸੌ ਸੌ ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ ਸੌ ਸੌ ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੈਚ, ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ, ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟਰੀਜ਼ ਦੇਖ ਸਕਦੇ ਹੋ, ਅਸੀਂ ਬੇਬੀ ਟਰੀਜ਼ ਲੈ ਕੇ ਆਏ ਹਾਂ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਹਾਂ, ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ, ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਹੈ, ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ। ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ, ਫੁੱਲਾਂ ਵਾਲੇ ਬੂਟੇ ਲਾਵਾਂਗੇ। ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜ੍ਹੇ ਹਾਂ, ਜਿਹੜੀ ਇਹ ਬੈਲਟ ਤਿਆਰ ਕਰ ਰਹੇ ਹਾਂ ਅਸੀਂ ਗ੍ਰੀਨ ਬੈਲਟ, ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ, ਡੇਟ ਬੂਟੇ ਲਾਵਾਂਗੇ। ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ ਤੇ ਜਾਂਦੇ ਹਾਂ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਉਹਨਾਂ 'ਚ ਫੁੱਲ ਖਿੜਦੇ ਨੇ, ਚੰਗੇ ਚੰਗੇ ਰੰਗ ਹੁੰਦੇ ਨੇ। ਉਸ ਤਰੀਕੇ ਦਾ ਜਾਣੀ ਕਿ ਅਸੀਂ ਇਹ ਡਿਜ਼ਾਈਨ ਕੀਤਾ। ਔਰ ਤੁਸੀਂ ਆਉਣ ਵਾਲੇ ਕਿਉਂਕਿ ਇਹ ਮੌਸਮ ਹੈ, ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ, ਲਾਏ ਹੋਏ ਫੁੱਲ ਨੇ ਜਿਹੜੇ, ਉਹ ਬਹੁਤ ਜਲਦੀ ਪ੍ਰਫੁੱਲਤ ਹੁੰਦੇ ਨੇ। ਹੁਣ ਇਹ ਮੌਸਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਇਓ, ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਤੁਹਾਨੂੰ ਸੁੰਦਰ ਦੇਖਣ ਨੂੰ ਮਿਲੂਗਾ।
ਖੁਸ਼ੀ ਦੀ ਗੱਲ ਹੈ ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਅੱਜ ਬੂਟਾ ਲਾ ਕੇ ਉਹਨਾਂ ਨੇ ਖੰਨੇ ਨੂੰ ਸਾਫ਼ ਸੁਥਰਾ ਗ੍ਰੀਨ ਗ੍ਰੀਨ ਬਣਾਉਣ ਲਈ ਸ਼ੁਰੂਆਤ ਕੀਤੀ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਅਤੇ ਬੂਟੇ ਲਗਾ ਕੇ ਆਪਾਂ ਸੰਭਾਲੀਏ ਉਹਨਾਂ ਨੂੰ। ਮੈਂ ਦੂਸਰੇ ਜਿਹੜੇ ਆਪਣੀ ਇੱਥੇ ਸੰਸਥਾ ਨੇ, ਮੇਰੇ ਵੱਡੇ ਵੀਰ ਪ੍ਰਿੰਸ ਜੀ ਖੜ੍ਹੇ ਆ, ਇਹਨਾਂ ਨੇ ਵੀ ਹਰ ਸਮੇਂ-ਸਮੇਂ ਦੇ ਉੱਤੇ ਬੂਟੇ ਲਗਾ ਕੇ, ਨਹੀਂ ਨਹੀਂ ਸਾਡੀ ਬੂਟੇ ਲਗਾਉਣ ਨਾਲ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਮੈਂ ਸਮਝਦਾ ਬੂਟੇ ਲਗਾ ਕੇ ਉਹਨਾਂ ਨੂੰ ਪਾਲਣਾ ਵੀ ਆ। ਸਾਡੇ ਜੇ ਸਤਿਕਾਰਯੋਗ ਇੱਥੇ ਦੀਆਂ ਸਾਰੀਆਂ ਸੰਸਥਾਵਾਂ, ਸਾਰੇ ਮਤਲਬ ਸੁਸਾਇਟੀ ਵਾਲੇ ਲੋਕ ਤੇ ਜਿਵੇਂ ਆਪਣੇ ਸਾਰੇ ਮਹਿਕਮੇ, ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਤੇ ਆਪਾਂ ਸ਼ਹਿਰ ਨੂੰ ਹਰਾ ਭਰਾ ਤੇ ਸੁੰਦਰ ਬਣਾਈਏ।
ਇਹ ਬੂਟੇ ਲੈਣ ਵਾਲੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ ਜੀ, ਤੁਹਾਡੇ ਮਹਿਕਮੇ ਨਾਲ?
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਹਾਂਜੀ
ਸੰਸਥਾ ਰਾਹੀਂ ਜਾਂ ਕਿ ਮਹਿਕਮੇ ਨੇ ਵੀਡੀਓ ਵੀਡੀਓ ਸਾਹਿਬ ਰਾਹੀਂ ਜਾਂ ਕਮੇਟੀ ਰਾਹੀਂ ਜੀ ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ।
ਹਾਂਜੀ
ਬਲਾਕ ਸੁਰਿੰਦਰ ਸਿੰਘ ਇੱਥੇ ਇੰਚਾਰਜ ਨੇ।
Thank
ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜਿਹੜੇ ਆਏ ਨੇ, ਉਹਨਾਂ ਵੱਲੋਂ ਇਹ ਪਲਾਂਟੇਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ, ਜੋ ਕਿ ਸਾਰੇ ਜ਼ਿਲ੍ਹੇ ਵਿੱਚ ਹੀ ਚੱਲ ਰਹੀ ਹੈ ਤੇ ਨਗਰ ਕੌਂਸਲ ਖੰਨਾ ਨੂੰ ਪੰਜ ਹਜ਼ਾਰ ਬੂਟੇ ਦਾ ਟਾਰਗੇਟ ਲਗਾਇਆ ਗਿਆ ਹੈ, ਜੋ ਕਿ ਬਾਰਾਂ ਸੱਤ ਜੁਲਾਈ ਤੱਕ ਆਪਾਂ ਪੂਰਾ ਕਰਨਾ ਹੈ। ਇਸ ਸੰਬੰਧੀ ਅਸੀਂ ਇਹ ਇਸ ਸੰਬੰਧੀ ਵਿਚਾਰ ਵਿਚਾਰ ਵਟਾਂਦਰਾ ਮਾਨਯੋਗ ਐਮਐਲਏ ਸਾਹਿਬ ਨੇ ਕੀਤਾ। ਉਹਨਾਂ ਵੱਲੋਂ ਬਹੁਤ ਹੀ ਜੰਗੀ ਪੱਧਰ ਤੇ ਇਹਦੀ ਪਲੈਨਿੰਗ ਬਣਾਈ ਗਈ ਹੈ, ਜਿਸ ਸੰਬੰਧੀ ਇਹਦਾ ਬਜਟ ਵੀ ਨਗਰ ਕੌਂਸਲ ਵੱਲੋਂ ਪਾਸ ਕਰ ਲਿਆ ਗਿਆ ਹੈ। ਬੰਦਿਆਂ ਨੂੰ ਵੀ ਜੰਗੀ ਪੱਧਰ ਤੇ ਇੱਥੇ ਡਿਊਟੀ ਡਿਪਿਊਟ ਕਰ ਦਿੱਤਾ ਗਿਆ, ਜੋ ਕਿ ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਪੂਰੀ ਤਰ੍ਹਾਂ ਜੋ ਹੈਗੀ ਖੰਨਾ ਗ੍ਰੀਨ ਸਿਟੀ ਤੁਹਾਨੂੰ ਦਿਖੂਗਾ।
ਈਓ ਸਾਹਿਬ, ਕਿੰਨੇ ਮਾਲੀਆਂ ਡਿਊਟੀ ਹੈ ਔਰ ਪਾਣੀ ਦੀ ਅ, ਪਾਣੀ ਦਾ ਕੀ ਅਰੇਂਜਮੈਂਟ ਹੋਗਾ ਜੇ ਦੇਖਭਾਲ?
ਹਾਂਜੀ, ਦਸ ਮਾਲੀ ਅਸੀਂ ਪੱਕੇ ਤੌਰ ਤੇ ਇੱਥੇ ਜੀਟੀ ਰੋਡ ਉੱਪਰ ਲਗਾਏ ਨੇ ਤੇ ਬਾਕੀ ਦੋ ਟੈਂਕਰਾਂ ਦਾ ਵੀ ਇਹਦੇ ਉੱਤੇ ਲਿਖਤੀ ਤੌਰ ਦੇ ਉੱਤੇ ਲਗਾਇਆ ਗਿਆ ਹੈ।
ਹੂੰ ਹੂੰ
ਇਹਦੀ ਸੁਪਰਵਿਜ਼ਨ ਸਾਡੇ ਸੈਂਟਰੀ ਇੰਸਪੈਕਟਰ ਕਰਨਗੇ।
ਦੇਖ ਰੇਖ ਸਾਰਾ ਚੱਲੇਗਾ ਜੀ ਸਾਰਾ ਟੋਟਲ?
ਬਿਲਕੁਲ ਸਰ, ਬਿਲਕੁਲ, ਅਸੀਂ ਵੀ ਟਾਈਮ ਟੂ ਟਾਈਮ ਚੈੱਕ ਕਰਦੇ ਰਵਾਂਗੇ।
ਧੰਨਵਾਦ ਸਰ।
ਪਹਿਲਾਂ ਤਾਂ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਸਮੇਂ-ਸਮੇਂ ਉੱਤੇ ਅਜਿਹੀ ਸਮਾਗਮਾਂ ਨੂੰ ਹਾਈਲਾਈਟ ਕਰਕੇ ਜਨ ਜਨ ਤੱਕ ਪਹੁੰਚਾਉਂਦੇ ਨੇ। ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਤੁਹਾਡਾ ਅਹਿਮ ਰੋਲ ਹੈ ਤੇ ਜੇ ਮੈਂ ਇਹ ਕਹਾਂ ਕਿ ਵਾਤਾਵਰਣ ਪ੍ਰੇਮੀ ਤੁਸੀਂ ਵੀ ਹੋ, ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਊ। ਤੁਸੀਂ ਬਹੁਤ ਧੰਨਵਾਦ ਧੰਨਵਾਦ ਦੇ ਪਾਤਰ ਹੋ। ਸਮੇਂ-ਸਮੇਂ ਉੱਤੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਜਿੱਥੇ ਬੂਟੇ ਲਾਏ ਜਾਂਦੇ ਨੇ, ਉੱਥੇ ਮੇਰੇ ਸ਼ਹਿਰ ਦੇ ਵੱਖ-ਵੱਖ ਵਾਤਾਵਰਣ ਪ੍ਰੇਮੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ। ਗਲੋਬਲ ਵਾਰਮਿੰਗ ਦਾ ਖਤਰਾ ਵੱਧ ਚੁੱਕਿਆ ਹੈ ਤੇ ਅੱਜ ਹਰੇਕ ਨਾਗਰਿਕ ਦਾ, ਹਰੇਕ ਮਨੁੱਖ ਦਾ ਜਾਗਰੂਕ ਹੋਣਾ, ਚੁਕੰਨਾ ਹੋਣਾ, ਘੱਟੋ ਘੱਟ ਦੋ ਜਾਂ ਤਿੰਨ ਬੂਟੇ ਲਾਣੇ ਬਹੁਤ ਜ਼ਰੂਰੀ ਨੇ। ਸਾਡੀ ਜਿਹੜੀ ਹੈਗਾ ਧੰਨਵਾਦ ਅਸੀਂ ਕਰਦੇ ਹਾਂ ਜ਼ਿਲ੍ਹਾ ਜੰਗਲਾਤ ਅਫਸਰ ਸ੍ਰੀ ਰਜੇਸ਼ ਗੁਲਾਟੀ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਮੁਹਿੰਮ ਜਾਰੀ ਹੈ। ਉਸ ਤੋਂ ਇਲਾਵਾ ਸਰਦਾਰ ਜਸਵੀਰ ਸਿੰਘ ਰਾਏ ਸਾਡੇ ਵਣ ਰੇਂਜ ਅਫਸਰ ਨੇ, ਸਾਡੇ ਬਲਾਕ ਅਫਸਰ ਨੇ ਸੁਰਿੰਦਰ ਸਿੰਘ ਜੀ, ਇਹ ਖੰਨਾ ਏਰੀਆ ਦੇ ਅਫਸਰ ਅਭਿਸ਼ੇਕ ਸ਼ਰਮਾ ਜੀ, ਸਾਰਿਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸਮੇਂ-ਸਮੇਂ ਉੱਤੇ ਬਹੁਤ ਉਤਸ਼ਾਹ ਕੀਤਾ ਹੈ। ਅਸੀਂ ਇਸ ਮੁਹਿੰਮ ਵਿੱਚ ਲਗਾਤਾਰ ਲੱਗੇ ਰਹਾਂਗੇ ਤੇ ਆਉਂਦੇ ਸਮੇਂ ਵਿੱਚ ਵੀ ਇਹ ਮੁਹਿੰਮ ਜਾਰੀ ਰਹੂਗੀ। ਅੱਜ ਐਮਐਲਏ ਤਰਨਪ੍ਰੀਤ ਸਿੰਘ ਸੋਨ ਜੀ ਵੱਲੋਂ ਜੋ ਖੰਨੇ ਸ਼ਹਿਰ ਨੂੰ ਸੁੰਦਰਤਾ ਪ੍ਰਦਾਨ ਕਰਨ ਲਈ ਉਪਰਾਲਾ ਕੀਤਾ ਗਿਆ, ਜੀਟੀ ਰੋਡ ਉੱਤੇ ਬੂਟੇ ਲਗਾਉਣ ਦੀ ਮੁਹਿੰਮ ਚਲਾਈ ਗਈ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਸਾਨੂੰ ਖੁਸ਼ੀ ਦੀ ਗੱਲ ਹੈ ਜੀ, ਧੰਨਵਾਦ ਕਰਦੇ ਹਾਂ ਐਮਐਲਏ ਤਰਨਪ੍ਰੀਤ ਸਿੰਘ ਸੋਨ ਜੀ ਦਾ ਅਤੇ ਸੂਬੇ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ, ਜੰਗਲਾਤ ਮਹਿਕਮੇ ਦਾ, ਜਿਨ੍ਹਾਂ ਦੀ ਵਿਸ਼ੇਸ਼ ਅਗਵਾਈ ਵਿੱਚ, ਵਿਸ਼ੇਸ਼ ਹਦਾਇਤਾਂ ਉੱਤੇ ਇਹ ਮੁਹਿੰਮ ਜਾਰੀ ਹੈ। ਧੰਨਵਾਦ ਜੀ।